ਦੋਸਤੋ, Kudrat Dairy Farm Dr Sukhchain Singh Channel ਤੁਹਾਡਾ ਸਾਰਿਆਂ ਦਾ ਸਵਾਗਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਕਾਫੀ ਦਿਨਾਂ ਬਾਅਦ ਅੱਜ ਫਿਰ ਤੁਹਾਡੇ ਰੂਬਰੂ ਹੋਏ ਆ। ਇੱਕ ਸੱਜਣ ਦਾ ਮੈਸੇਜ ਆਇਆ ਸੀਗਾ ਵੀ ਦੁੱਧ ਵਿੱਚੋਂ ਛਿੱਡੀਆਂ ਆਉਂਦੀਆਂ ਨੇ ਤੇ ਹਟ ਨਹੀਂ ਰਹੀਆਂ। ਸੋ ਇਹ ਇੱਕ ਕਿਸਾਨ ਦੀ ਪ੍ਰੋਬਲਮ ਨਹੀਂ, ਜਿੰਨੇ ਡੇਅਰੀ ਫਾਰਮਰ ਦੇ ਨਾਲ ਜੁੜੇ ਹੋਏ ਕਿਸਾਨ ਨੇ, ਇਹ ਸਾਰਿਆਂ ਦੀ ਪ੍ਰੋਬਲਮ ਆ, ਦੁੱਧ ਵਿੱਚੋਂ ਛਿੱਡੀਆਂ ਆਉਣੀਆਂ। ਫਿਰ ਇਹ ਹਟਦੀਆਂ ਵੀ ਨਹੀਂ ਗੀਆਂ। ਇੱਕ ਮੇਰੀ ਭੈਣ ਨੇ ਗੰਗਾ ਨਗਰ ਦੀ, ਸ਼ਾਇਦ ਉਧਰ ਦੇ, ਹਾਂ, ਗੰਗਾ ਨਗਰ ਹੀ ਹੋ ਸਕਦਾ, ਨੇੜੇ ਤੇੜੇ, ਮੈਨੂੰ ਵਿਸਰ ਗਿਆ ਨਾਂ। ਉਹ ਭੈਣ ਦੀਆਂ ਗਾਵਾਂ ਨੂੰ ਜਿਹੜੀਆਂ ਇਹ ਪ੍ਰੋਬਲਮ ਸੀ ਮਸਟਾਈਟਸ ਦੀ, ਤੇ ਉਹਨੇ ਭੈਣ ਨੇ ਬਹੁਤ ਜ਼ਿਆਦਾ ਰੁਪਈਏ ਉਸ ਪਰਪਸ ਦੇ ਤੇ ਖਰਚੇ, ਪਰ ਨਹੀਂ ਠੀਕ ਹੋਇਆ। ਦੁੱਧ ਵਿੱਚੋਂ ਛਿੱਡੀਆਂ ਆਉਣੀ ਦੇ ਜਿਹੜੇ ਕਾਰਨ ਨੇ, ਸਭ ਤੋਂ ਪਹਿਲਾਂ ਆਪਾਂ ਕਰਨੀ ਹੈ ਕਾਰਨ ਵੀ ਆਉਂਦੀਆਂ ਕਿਉਂ ਨੇ। ਮੇਰੇ ਵੀ ਇੱਕ ਮੱਝ ਦੇ ਆਉਂਦੀਆਂ ਪਈਆਂ ਨੇ ਕੱਲ੍ਹ ਦੀਆਂ, ਮੈਂ ਵੀ ਤੁਹਾਨੂੰ ਲਾਈਵ ਦਿਖਾਵਾਂਗਾ। ਇਹ ਆਉਣ ਦੇ ਕਾਰਨ ਕੀ ਨੇ। ਸਭ ਤੋਂ ਵੱਡੀ ਗੱਲ ਆ ਵੀ ਇਹ ਜਿਹੜੇ ਆਪਾਂ ਦਵਾਈ ਇਹਦੇ ਦੀ ਬਾਅਦ ਦੀ ਗੱਲ ਕਰਾਂਗੇ, ਪਹਿਲਾਂ ਆਪਾਂ ਗੱਲ ਕਰਨੀ ਹੈ ਵੀ ਰੀਜ਼ਨ ਕੀ ਹੈ, ਕਿਉਂਕਿ ਜੇ ਇਹਦੇ ਆਪਾਂ ਕਾਰਨ ਲੱਭ ਲੈਨੇ ਆ ਤੇ ਆਪਾਂ ਨੂੰ ਮੈਡੀਸਨ ਦੀ ਜ਼ਰੂਰਤ ਨਹੀਂ ਪੈਣੀ। ਸਭ ਤੋਂ ਪਹਿਲਾਂ ਜਿਹੜੇ ਇਹਦੇ ਵਿੱਚ ਕਾਰਨ ਨੇ, ਮੈਂ ਤੁਹਾਨੂੰ ਵਨ ਬਾਏ ਵਨ ਦੱਸੂਗਾ। ਹੁਣ ਇੱਕ ਸੱਜਣ ਕਈ ਕਮੈਂਟ ਵੀ ਕਰ ਦਿੰਦੇ ਜੀ, ਗੱਲ ਤਾਂ ਕੰਮ ਦੀ 1 ਮਿੰਟ ਦੀ ਹੁੰਦੀ, ਬਾਕੀ ਸਾਰਾ ਤੁਸੀਂ ਰੌਲਾ ਹੀ ਪਾਉਂਦੇ ਜੇ। ਜੇ ਉਹਨਾਂ ਨੂੰ ਮੇਰੀ ਵੀਡੀਓ ਚੰਗੀ ਨਹੀਂ ਲੱਗਦੀ ਤੇ ਉਹ ਨਾ ਦੇਖਣ। ਇਹਦੇ 'ਚ ਕੋਈ ਆਪਾਂ ਕਿਸੇ ਨੂੰ ਬਾਉਂਡ ਨਹੀਂ ਕੀਤਾ ਜਾਂ ਮੈਂ ਕੋਈ ਹੱਥ ਦੇ ਵਿੱਚ ਕਿਰਪਾਨ ਤਾਂ ਰੱਖਿਆ ਨਹੀਂਗਾ ਵੀ ਸਿਰ ਤੇ ਧਰਿਆ ਮੇਰੀ ਵੀਡੀਓ ਦੇਖੋ। ਜਿਹੜੇ ਸੱਜਣਾਂ ਨੂੰ ਮੇਰੀ ਵੀਡੀਓ ਚੰਗੀ ਲੱਗਦੀ ਏ, ਉਹ ਜ਼ਰੂਰ ਵੇਖਣ ਤੇ ਇਹਨੂੰ ਲਾਈਕ ਵੀ ਕਰਨ ਤੇ ਸ਼ੇਅਰ ਵੀ ਕਰਨ ਤੇ ਮੇਰਾ ਚੈਨਲ Kudrat Dairy Farm Dr Sukhchain Singh Subscribe ਵੀ ਕਰਨ। ਸੋ ਸਭ ਤੋਂ ਜਿਹੜਾ ਇਹਦਾ ਮੇਨ ਕਾਰਨ ਹੁੰਦਾ ਮੱਝ ਜਾਂ ਗਾਂ ਤੁਹਾਡੀ, ਕੋਈ ਵੀ ਜਾਨਵਰ ਜਿਹੜਾ ਦੁੱਧ ਦਿੰਦਾ, ਰਿਊਮਨ। ਸੋ ਕਾਰਨ ਹੁੰਦਾ ਰਿਊਮਨ। ਰਿਊਮਨ ਦੇ ਜਦੋਂ ਰਿਊਮਨ ਦੇ ਵਿੱਚ ਦਿੱਕਤ ਆ ਗਈ, ਉਦੋਂ ਤੁਹਾਡੇ ਐਨੀਮਲ ਦੇ ਜਿਹੜਾ ਅਡਰ ਏ, ਜਿਹੜਾ ਉਹਦਾ ਹਵਾਨਾ, ਜਿਹੜਾ ਲੇਵਾ ਜਾਂ ਲੇਵਟੀ ਏ, ਜਿੱਦਾਂ ਜਿੱਦਾਂ ਕਿਸੇ ਦੀ ਭਾਸ਼ਾ ਹੈ, ਇਹ ਮਤਲਬ ਕਿ ਕਿਸੇ ਦੀ ਭਾਸ਼ਾ ਹੈ, ਜਦੋਂ ਰਿਊਮਨ ਦੇ ਵਿੱਚ ਕੋਈ ਨਾ ਕੋਈ ਦਿੱਕਤ ਆ ਗਈ ਤੁਹਾਡੇ ਐਨੀਮਲ ਦੇ, ਉਦੋਂ ਜਿਹੜਾ ਹਵਾਨਾ ਹੈ ਉਹਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਕ੍ਰੀਏਟ ਹੋ ਜਾਣੀ ਹੈ। ਹੁਣ ਹੁੰਦਾ ਕੀ ਹੈ, ਪ੍ਰੋਬਲਮ ਹੁੰਦੀ ਹੈ ਇੱਥੇ ਆਹ ਜਿਹੜਾ ਪਸ਼ੂ ਦਾ ਆਪਣੇ ਦਾ ਆਹ ਰਿਊਮਨ ਹੈ, ਇਹਦੇ ਵਿੱਚ ਪ੍ਰੋਬਲਮ ਹੈ ਤੇ ਆਪਾਂ ਕੀ ਕਰਦੇ ਆ, ਬਹੁਤ ਸਾਰੇ, ਆਪਾਂ ਨਹੀਂ, ਬਹੁਤ ਸਾਰੇ ਲੋਕ ਕੀ ਕਰਦੇ ਆ, ਪ੍ਰੋਬਲਮ ਆ ਇਹਦੇ ਵਿੱਚ ਜਿਹੜੇ ਮਾਈਕਰੋਫਲੋਰਾ ਹੁੰਦੇ ਆ, ਮਾਈਕਰੋਫਲੋਰਾ। ਹੁਣ ਪ੍ਰੋਬਲਮ ਆਈ ਹੈ ਪਸ਼ੂ ਦੇ ਰਿਊਮਨ ਚ, ਆਪਾਂ ਥੱਲੇ ਆ ਜਾਂਦੇ ਆ ਮਸਟਾਈਟਸ ਤੇ।
آپاں تھلے مسٹائٹس تے آ جاندے آں۔ پشو دے پرابلم آئی اے ریومن چ، آپاں آ گئے مسٹائٹس چ۔ ہوندا کی اے، جدوں آہ پرابلم تاں ریومن چ آئی، آپاں لائے ہوانے وچ چھڈیاں آؤن لگ گئیاں، چھچھڑے آؤن لگ گئے، تے آپاں علاج کرن لگ جاندے آں مسٹائٹس دا، جدوں کہ مسٹائٹس ہوندی نہیں۔ پرابلم کتھے ہوندی اے؟ ریومن چ، پیٹ چ۔ ہن تسیں کرنا کی اے؟ سب توں پہلی پرابلم کتھوں آؤندی؟ جدوں آپاں کوئی الی والی چیز دیندے آں۔ میں تہانوں آپدے ایتھے دکھاؤں گا فارم تے الی والی چیز۔ من کے چلو تہاڈی فیڈ چ الی اے، یا تسیں گھر دا فیڈ بنایا، مکی چ الی اے، کنک تہاڈی خراب اے، یا کوئی وی تہاڈی چیز جیہڑی اے خراب آپاں پا تی اے۔ بہت سارے، میں فیر ایہدے وچ گل نویں ایڈ کرنی پیندی، ویر فیر کہندے ویڈیو لمی۔ بہت سارے لوک جیہڑے فیڈاں ویچدے آ، اوہناں کولے کوئی اینیمل نہیں ہیگا۔ جے ہووے تے میرے نال گل کرا دیو۔ ساڈے شہر جنے بندے فیڈاں دیاں فیکٹریاں دے فیڈاں ویچدے آ، اوہناں دے گھرے کوئی وچھا نہیں، کوئی کٹا نہیں، کوئی گاں نہیں، کوئی مجھ نہیں، فیڈاں فیر وی ویچی جاندے آ۔ ہن جیہڑے بندے گھرے مجھ نہیں، گاں نہیں، اوہنوں فیڈ بارے کی پتا؟ اوہ آپدے ٹوٹکے جوڑ کے فیڈ آپاں نوں دئی جاندے آ۔ سب توں پہلا کارن ہوندا الی۔ ہن تہاڈے فیڈ دے وچ جدوں تسیں کسٹمر اوہدے کولوں، فیڈ والے کولوں فیڈ بناؤن گئے، اوہدے ہن جیہڑا مکسچر ہے، اوہدے وچ کنے دناں دا سامان پیا ہویا، کنے دناں دا اوہنے کڈھیا ہے۔ ہن تہاڈے سامنے اوہنے صاف سامان رکھ دینا بیگ دے وچ، ہو سکدا وی اوہدے وچ غلط سامان پا دیوے، اودوں وی تہاڈے پشو دا نقصان۔ اس توں بعد ہوندا جیہڑا اپنا سائیلج دے وچ الی، جیہڑا آپاں اچار پاؤنے آں، بہت سجن جیہڑا سائیلج پاؤندے آ اچار پشوآں نوں، بہت سارے اچار دے وچ وی کئیاں چ الی ہوندی، تسیں ویکھیا ہوندا، کندھاں نال لگیا اچار خراب ہوندا اے، یا گٹھاں دے وچ کئی واری پیک کیتا، چوہا موری کر دیوے، اوہدے وچ وی الی ہوندی آ، آپاں پا دیندے پشو نوں۔ اوہدے نال وی جیہڑا پشو دا ریومن ہے، جیہڑا ایہدا مائیکروفلورا خراب ہو جاندا، جیہدے کر کے سدھی ہوانے دے وچ دقت آؤنی آؤنی آ، میجر دقت ایتھے آؤندی اے۔ سیکنڈ پارٹ تے ہوندا خراب توڑی۔ ہن جیویں میرے کولے ہیگی اے توڑی بالکل خراب، بھجی ہوئی اے توڑی جیہڑی پانی دی بھجی ہوئی اے برساتاں نال، ہن میں پشوآں نوں آپدیاں نوں اوہ دے رہیا۔ سو ایہہ وی اک بہت زیادہ ایفیکٹ کردیاں نیں ریومن دے اتے، جیہدے کر کے ریومن دا ایفیکٹ سدھا پیندا ہوانے تے، لیوے تے۔ سو ایتھے جا کے وی ایہہ پرابلم جیہڑی آؤندی اے۔ سو ایہہ ساریاں پرابلم جڑیاں نیں ریومن دے نال، مائیکروفلورا دے نال جڑیاں نیں ساریاں پرابلم۔ تھرڈ دے وچ آؤندا ہے جیہڑا آپاں کئی واری آپاں کاڑھے دے دیندے آں، کاڑھے دینے، جیویں ہن کاڑھے آپاں نوں پتا نہیں ہوندا، آپاں کچے پکے دے دیندے آں یا کوئی ہور فالتو سامان دے دیندے آں۔ سو ایہہ ساریاں پرابلماں جدوں آؤندیاں نیں، اودوں ریومن دا جیہڑا مائیکروفلورا ہے، اوہ تھوڑا جیہا خراب ہو جاندا، جیہدے کر کے اڈرز دے وچ جیہڑیاں نیں چھڈیاں آؤنیاں شروع ہوندیاں نیں۔ سب توں پہلا کم تسیں جیہڑا کرنا، چھڈیاں توں ٹھیک کرنا ہے آپدا اینیمل، آپدا پشو۔ سو اوہدے لئی جیہڑا تہاڈا دانا، توڑی، پٹھے اکدم صاف، فریش ਕਈ ਵਾਰੀ ਖੁਰਲੀ ਹੁੰਦੀ ਏ, ਖੁਰਲੀ ਦੇ ਵਿੱਚ ਜੰਮਿਆ ਹੁੰਦਾ ਗੰਦ, ਕਈ ਵਾਰੀ ਪਸ਼ੂ ਉਹ ਖਾ ਜਾਂਦਾ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ। ਸੈਕੰਡ ਜਿਹੜਾ ਹੁੰਦਾ ਇਹਦਾ ਡੀਵਾਰਮਿੰਗ, ਆਪਾਂ ਉਹ ਵੀ ਨਹੀਂ ਕਰਦੇ ਕਿਉਂਕਿ ਉਹਦੇ ਬਾਰੇ ਵੀ ਆਪਾਂ ਵੀਡੀਓ ਕਰਨੀ, ਡੀਵਾਰਮਿੰਗ ਚੀਜ਼ ਕੀ। ਇਹ ਸਾਰੀਆਂ ਚੀਜ਼ਾਂ ਨਾਲ ਜੁੜਿਆ ਜਿਹੜਾ ਪ੍ਰੋਸੈਸ ਹੈ, ਇਹ ਛਿੱਡੀਆਂ ਆਉਣ ਦਾ ਬਹੁਤ ਵੱਡਾ ਕਾਰਨ ਹੈ। ਸੋ ਇਸ ਤੋਂ ਆਪਾਂ ਅੱਗੇ ਵੀਡੀਓ ਹੋਰ ਕਰਾਂਗੇ ਵੀ ਇਹਨਾਂ ਤੋਂ ਬਚਾਅ ਕਿਵੇਂ ਕਰਨਾ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you.